ਨਹਾਉਂਦਿਆਂ ਲੰਮੇ ਪੈ ਗਏ ਤੇ ਕੀ ਗੱਲ ਆ? ਕੋਈ ਕੰਮ ਧੰਦਾ ਨਹੀਂ ਵੇਖਣਾ ਬਾਹਰ?
ਉਹ ਮੇਰਾ ਗਲਾ ਜਿਹਾ ਲੱਗਦਾ ਖਰਾਬ ਹੋਇਆ ਵਾ। ਠੰਡ ਲੱਗ ਗਈ ਜਾਂਦੀ।
ਲੈ, ਠੰਡ ਲੱਗੀ ਤੇ ਦਵਾਈ ਲੈ ਆਓ ਜਾ ਕੇ, ਲੰਮੇ ਪਿਆ ਥੋੜੀ ਸਰਨਾ ਵਾ।
ਕੋਈ ਨਹੀਂ, ਇੰਜ ਕਰ ਕਾੜਾ ਕੂੜਾ ਜਿਹਾ ਬਣਾ ਦੇ ਹਾਂ। ਦਵਾਈ ਕੀ ਖਾਣੀ ਐਵੇਂ।
ਬਣਾ ਦਿੰਨੀ ਆ ਕਾੜਾ ਤੁਹਾਨੂੰ ਮੈਂ, ਕੋਈ ਗੱਲ ਨਹੀਂ ਆ। ਤੇ ਕਿਹਦੇ ਲਾਗੇ ਖਲੋਤੇ ਸੀਗੇ?
ਹੈਂ?
ਕੌਣ ਸੀ ਉਹ?
ਉਹ ਮਿੰਦ ਸੀ।
ਅੱਛਾ।
ਆਹ ਗਿਆ ਹਜ਼ਾਰ ਨੂੰ ਤੇ ਲੰਘਣ ਡਿਆ ਲੱਗਣ।
ਅੱਛਾ ਅੱਛਾ, ਠੀਕ ਵਾ। ਤੇ ਮੈਂ ਨਾ ਜੀਵਨ ਭੈਣ ਕੋ ਹੋ ਕੇ ਆਈ ਆ।
ਤੂੰ ਘਰ ਹੀ ਬਹਿ ਜਾ ਕਰ ਯਾਰ, ਉੱਥੇ ਐਵੇਂ ਤੁਰੀ ਰਹਿੰਦੀ ਆ।
ਲੈ ਦੱਸ, ਜਦੋਂ ਮੈਨੂੰ ਕੁੜੀ ਨੇ ਦੱਸਿਆ ਵੀ ਉਹਦਾ ਸਿਰ ਪਾਟਾ ਵਾ ਤੇ ਮੇਰੇ ਕੋਲ ਰਿਹਾ ਜਾਂਦਾ ਸੀਗਾ? ਹੈ, ਮੇਰੇ ਕੋਲ ਤਾਂ ਰਿਹਾ ਨਹੀਂ ਗਿਆ। ਮੈਂ ਵੇਖ ਕੇ ਤੇ ਆਵਾਂ ਜਾ ਕੇ ਵੀ ਉਹਦਾ ਕੀ ਹਾਲ ਵਾ। ਨਾ ਉਹਦੀ ਤਾਂ ਹਾਲਤ ਬਹੁਤੀ ਮਾੜੀ ਵਿਚਾਰੀ, ਕੋ ਬੋਲਿਆ ਵੀ ਨਹੀਂ ਜਾਣ ਡਿਆ।
ਚੱਲ ਚਾਰ ਦਿਨ ਚੁੱਪ ਰਹੋਗੀ, ਗੱਲ ਕੀ ਹੋਈ ਹੈ?
ਆਏ ਹਾਏ, ਗੱਲ ਕਾਹਦੀ ਹੋਣੀ ਹੈ? ਤੁਹਾਨੂੰ ਨੀ ਦੱਸਿਆ ਸੀਗਾ ਮੈਂ ਵੀ ਉਹ ਮੁੰਡਾ ਸਿਰ ਪਾੜਤਾ ਮੁੰਡੇ ਨੇ ਉਹਦਾ ਮੁੰਗਲਾ ਮਾਰ ਕੇ।
ਇਹ ਤਾਂ ਕੰਮ ਹੋਣਾ ਸੀ ਜਦੋਂ ਸਹਿਣ ਦਿੰਦੀ ਮੁੰਡੇ ਨੂੰ, ਜਦੋਂ ਉਹਨੂੰ ਸੰਭਾਲਣ ਦਾ ਟਾਈਮ ਸੀ, ਉਹ ਤਾਂ ਕਹਿੰਦੀ ਮੇਰਾ ਪੁੱਤ ਮੇਰਾ ਪੁੱਤ, ਕੰਮ ਲੈਂਦੀ ਹੱਥ ਕੋ।
ਚੱਲ ਇਹ ਥੋੜੀ ਪਤਾ ਸੀਗਾ ਕਿ ਇੱਥੋਂ ਤੱਕ ਕੰਮ ਵਿਗੜ ਜਾਣਾ ਵਾ। ਸਾਰੇ ਚੱਲ ਕਰਦੀਆਂ ਹੀ ਆ ਮਾਵਾਂ, ਤੇ ਹੁਣ ਆਹ ਪਤਾ ਹੁੰਦਾ ਤਾਂ ਆਪੇ ਨਾ ਉਹਨੂੰ ਸ਼ਹਿ ਦਿੰਦੀ। ਤੇ ਹੁਣ ਆਪਣੇ ਹੱਥਾਂ ਦੰਦੀਆਂ ਵੱਢਦੀ ਆ ਨਾ ਕਿ ਜੋ ਮੈਂ ਕੀਤਾ ਗਲਤ ਕੀਤਾ ਵਾ। ਅਗਲੀ ਮੰਨਦੀ ਆ ਤੇ ਪਰ ਜੋ ਹੋਣ ਡਿਆ ਨਾ ਉਹ ਸਹੀ ਨਹੀਂ ਹੋਣ ਡਿਆ, ਬਹੁਤ ਗਲਤ ਹੋਣ ਡਿਆ ਵਾ।
ਪਤਾ ਗੱਲ ਕੀ ਆ, ਕਿਸੇ ਨਾਲ ਗੱਲ ਕਰੀਏ ਨਾ ਅਗਲਾ ਕਰਦਾ ਗੁੱਸਾ। ਮੈਂ ਇੱਕ ਦੋ ਵਾਰੀ ਮਨਜਿੰਦਰ ਨੂੰ ਕਿਹਾ ਵਾ ਵੀ ਮੁੰਡਾ ਤੇਰਾ ਜਿਹੜਾ ਇਹਦਾ ਮੈਨੂੰ ਬਾਹਰੋਂ ਲੱਗਾ ਪਤਾ ਫਿਰਦਾ ਬੜਾ ਹੀ ਉਹ।
ਅੱਛਾ।
ਤੇ ਉਹਨੇ ਗੱਲ ਨਹੀਂ ਗੋਲੀ ਤੇ ਬੰਦਾ ਅਸਰ ਕਰੇ ਨਾ ਉਦੋਂ ਸਮਝਦੇ ਲੈ ਸਾਡੇ ਬੱਚੇ ਬਾਰੇ ਕੁਝ ਕਹਿਣ ਡੇ ਆ।
ਉਦੋਂ ਦਿਖਦਾ ਨਾ ਨਿਆਣਾ ਤੁਰਿਆ ਫਿਰਦਾ ਵੀ ਸੋਹਣਾ ਸੁਨੱਖਾ ਜਵਾਨ ਵਾ ਹੈ, ਤੇ ਐਵੇਂ ਜਿਹੜਾ ਅਗਲਾ ਮੈਨੂੰ ਗੱਲ ਕਰਨ ਡਿਆ ਐਵੇਂ ਕਿਵੇਂ ਆ, ਤੇ ਸਾਡੀ ਗੱਲ ਕਹਿਣੇ ਵਿੱਚ ਵਾ, ਮੰਨਦਾ, ਸਾਰੀਆਂ ਗੱਲਾਂ ਪੁੱਛਦਾ ਦੱਸਦਾ ਵਾ। ਉਦੋਂ ਨਿਆਣੇ ਅੱਖਾਂ ਤੇ ਪਰਦੇ ਪਾ ਦਿੰਦੇ ਆ, ਤਾਂ ਆ ਕੋਈ ਕਰਨ ਪਤਾ ਤੇ ਬਾਅਦ ਚ ਲੱਗਦਾ ਵਾ।
ਆਹ ਭੁਗਤਣੀਆਂ ਤਾਂ ਬਾਅਦ ਚ ਪੈਂਦੀਆਂ ਵਾ।
ਆਹੋ।
ਹਾਂ।
ਐਦਾਂ ਕਰੋ, ਪਤਾ ਲੈ ਆਉਣਾ ਸੀ ਤੁਸੀਂ ਵੀ।
ਚੱਲ ਜਾਊ ਮੈਂ ਤੇ ਆਪ ਠੀਕ ਨਹੀਂਗਾ।
ਨਾ ਹੋ ਹੀ ਜਾਣਾ ਠੀਕ, ਕੋਈ ਗੱਲ ਨਹੀਂ ਆ। ਮੈਂ ਤੁਹਾਨੂੰ ਨਿੱਕ ਸੁੱਕ ਪਾ ਕੇ ਤੇ ਦਿੰਨੀ ਆ ਬਣਾ ਕੇ, ਠੀਕ ਵਾ? ਤੇ ਜਾ ਕੇ ਤੇ ਪਤਾ ਲੈ ਆਓ ਉਹਦਾ।
ਉਹ ਆ ਗਿਆ ਮਨਜਿੰਦਰ ਡਿਊਟੀ ਤੋਂ ਕਿ ਨਹੀਂ?
ਪਤਾ ਨਹੀਂ ਮੈਨੂੰ ਤਾਂ ਨਹੀਂ ਕਿ ਹੁਣ ਟਾਈਮ ਤੇ ਹੋਇਆ ਉਹਨਾਂ ਦੇ।
ਚੱਲ ਆਊਗਾ ਤੇ ਮੈਂ ਚੱਲ ਜਾਊਂਗਾ ਉਦੋਂ।
ਚੱਲ ਆਉਣ ਹੀ ਵਾਲੇ ਆ, ਹੋਇਓ ਆ ਹੀ ਜਾਣਾ ਉਹਨਾਂ ਨੇ ਵੀ।
ਚੱਲ ਠੀਕ ਆ, ਇੰਜ ਕਰ ਤੂੰ ਥੋੜਾ ਜਿਹਾ ਕਾੜਾ ਜਿਹਾ ਬਣਾ ਦੇ।
ਪਤਾ ਤੁਸੀਂ ਹਾਂ।
ਮੇਰਾ ਗਲਾ ਠੀਕ ਹੋ ਜਾਏ।
ਨਾਲੇ ਪਤਾ ਤਾਂ ਲੈਣਾ ਵਾ ਜੀਵਨ ਦਾ, ਮਨਜਿੰਦਰ ਭਾਈ ਦਾ ਥੋੜੀ ਲੈਣਾ ਵਾ।
ਚੱਲ ਉਹਦਾ ਦੋ ਚਾਰ ਗੱਲਾਂ ਕਰੂੰਗਾ। ਆ ਦੋ ਤਿੰਨ ਦਿਨਾਂ ਬਾਅਦ ਮੁੜਿਆ ਵਾਂਡੇ ਮੈਂ।
ਚੱਲ ਠੀਕ ਵਾ। ਆਹੋ।
ਆਹ।
ਚੱਲ ਕੋਈ ਨਹੀਂ, ਮੈਂ ਬਣਾ ਕੇ ਦਿੰਨੀ ਆ ਤੇ ਪੀ ਕੇ ਨਾ ਤੁਸੀਂ ਚੱਲ ਜਾਓ, ਉਹਨੂੰ ਆ ਜਾਣਾ ਉਹਨਾਂ ਨੂੰ ਟਾਈਮ ਹੋ ਜਾਣਾ ਉਹਨਾਂ ਦਾ ਵੀ।
ਚੱਲ ਠੀਕ ਆ, ਮੈਂ ਜਾਣਾ।
ਚੱਲ ਚੰਗਾ।
ਨਵਾਂ ਹੀ ਸਿਆਪਾ ਕੋਈ ਨਾ ਕੋਈ ਦੱਸ। ਉਹ ਤਾਂ ਵੜਦੀ ਕਿਤੇ ਮੁੰਡੇ ਨੂੰ ਤਾਂ ਇੱਥੇ ਤੱਕ ਨਾ ਕੰਮ ਜਾਂਦਾ।
ਕੀ ਬੰਦਾ ਕਰੇ ਯਾਰ, ਜਦੋਂ ਘਰ ਨਾ ਔਲਾਦ ਨਿਕੰਮੀ ਜੰਮ ਪਏ ਨਾ ਤੇ ਬੰਦਾ ਕੀ ਕਰੇ ਹੈਂ? ਧਰਨਾ ਕਰੇ।
ਭਾ ਘਰੇ ਆ?
ਆਦਾ ਭਾਗ ਦਿੰਦਾ ਤੁਸੀਂ ਆਦਾ ਆਦਾ ਆਹ ਕੁਰਸੀ ਫੜ ਲਾ, ਇੱਥੇ ਲੱਗ ਗਿਆ।
ਹੋਰ ਸੁਣਾ ਕੀ ਹਾਲ ਆ?
ਆ ਵਧੀਆ ਵਧੀਆ, ਤੂੰ ਸੁਣਾ ਆਪਣਾ।
ਮੇਰਾ ਵੀ ਠੀਕ ਠਾਕ ਵਾ।
ਹਾਂ, ਕੀ ਕਾਰੋਬਾਰ ਚੱਲਦੇ ਆ?
ਕਾਰੋਬਾਰ ਯਾਰ ਕੀ ਆ, ਕੋਈ ਨਾ ਕੋਈ ਕੰਮ ਪਿਆ ਰਹਿੰਦਾ ਈ ਓ।
ਹੈਂ? ਹਾਂ ਹਾਂ।
ਆ 3-4 ਦਿਨ ਪਹਿਲਾਂ ਮੈਂ ਗਿਆ ਸੀ ਉਧਰ।
ਅੱਛਾ ਅੱਛਾ।
ਬੰਬੇ ਗਿਆ ਸੀ।
ਅੱਛਾ ਅੱਛਾ।
ਉੱਥੇ ਕੰਮ ਸੀ।
ਹਾਂ ਹਾਂ।
ਉੱਥੋਂ ਆਇਆ ਤੇ ਕੱਲ ਪ੍ਰਭ ਲੈ ਤੇਰੀ ਮੈਨੂੰ ਨਾਲ।
ਅੱਛਾ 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 ਅੱਛਾ।
ਆਹੋ, ਤੇ ਅੱਜ ਆਇਆ ਮੈਂ ਘਰ ਤੇ ਉਹ ਤੁਹਾਡੇ ਘਰੋਂ ਜਾਪਦੀ ਗਈ ਹੁਣ।
ਆਹੋ ਆਹੋ, ਇੱਥੇ ਹੋਣੇ ਆ ਕਿਤੇ ਆਏ ਹੋਣੇ ਆ।
ਉਹ ਤੇ ਹੋਰ ਦੱਸ ਪਾਤੀ ਜਾਂਦੇ ਵੀ ਇਹ ਜੀਵਨ ਦੇ ਸੱਟ ਲਾਤੀ ਮੁੰਡੇ ਨੇ।
ਓਏ ਉਹ ਨਾ ਤੈਨੂੰ ਮੈਂ ਕੀ ਦੱਸਾਂ ਯਾਰ, ਹੁਣ ਤੁਸੀਂ ਗੁਆਂਢ ਮੱਥਾ ਤੁਹਾਡੇ ਤੋਂ ਕਿੰਨਾ ਕੁ ਚਿਰ ਚੋਦੀ ਰੱਖਣੀ ਆ, ਠੀਕ ਨਹੀਂ? ਗੱਲ ਵਿੱਚ ਇਹ ਹੈਗੀ ਉਹ ਵੀ ਇਹ ਕਰਨ ਲੱਗ ਪਿਆ ਵਾ ਨਸ਼ਾ। ਓਏ ਆ ਨਾ ਤੈਨੂੰ ਮੈਂ ਸਾਰੀ ਗੱਲ ਬਾਹਰ ਜਾ ਕੇ ਦੱਸਣਾ ਯਾਰ।
ਚੱਲ ਫਿਰ ਥਾਂ ਹੀ ਬੜੀ ਆ ਤੇ।
ਆਹੋ ਆ ਜਾ, ਉੱਥੇ ਨਾਲ ਧੁੱਪੇ ਹੁੰਦੇ ਆ। ਜਾ ਓ ਯਾਰ ਆ ਯਾਰ, ਦੱਸਣਾ ਦੁੱਸਣਾ ਕੀ ਆ ਵੀ ਧਰਨਾ ਮੁੰਡੇ ਨੇ ਸਾਡੀ ਜ਼ਿੰਦਗੀ ਨਰਕ ਬਣਾਤੀ ਆ।
ਮਨਜਿੰਦਰ ਸਿੰਘ, ਤੈਨੂੰ ਮੈਂ ਦੱਸਾਂ ਗੱਲ।
ਹੂੰ।
ਮੈਨੂੰ ਤਾਂ ਗੱਲ ਦਾ ਸੀ ਪਹਿਲਾਂ ਪਤਾ।
ਅੱਛਾ।
ਤੇ ਤੈਨੂੰ ਮੈਂ ਇੱਕ ਵਾਰ ਦੱਸਿਆ ਵੀ ਇੱਕ ਦੋ ਵਾਰੀ ਮੈਂ ਵੀ ਮੁੰਡੇ ਤੇਰੇ ਬਾਰੇ ਇਦਾਂ ਗੱਲਾਂ ਹੁੰਦੀਆਂ ਹੀ ਓ।
ਹਾਂ ਹਾਂ। ਹਾਂ ਹਾਂ ਹਾਂ।
ਤੇ ਤੂੰ ਨਹੀਂ ਗੌਰ ਕੀਤਾ।
ਉਹ ਮੈਂ ਤੇ ਆਖਿਆ ਚੱਲ ਯਾਰ ਇੱਥੇ ਦੁਨੀਆ ਬੰਦਿਆਂ ਲਾਗੇ ਬੰਦੇ ਖਲੋਂਦੇ ਆ, ਮੁੰਡਿਆਂ ਲਾਗੇ ਮੈਂ ਵੀ ਖਲੋਂਦਾ ਹੋਊ ਤੇ ਇੱਕ ਦੋ ਵਾਰੀ ਮੈਂ ਵੀ ਵੇਖਿਆ ਵਾ, ਤੇ ਪਰ ਮੈਨੂੰ ਵਿਚਲੀ ਗੱਲ ਦਾ ਨਹੀਂ ਗੁਰਜਿੰਦਰ ਸਿੰਘ ਪਤਾ ਵੀ ਇਹਨੇ ਇਸ ਲੈਵਲ ਤੱਕ ਪਹੁੰਚ ਜਾਣਾ।
ਤੂੰ ਕਿਹੜਾ ਘਰ ਰਹਿਣਾ ਵਾ? ਤੂੰ ਨੌਕਰੀ ਪੈਸੇ ਵਾਲਾ ਬੰਦਾ ਵਾ।
ਉਹੋ ਤੇ ਗੱਲ ਵਾ। ਉਹੋ ਤੇ ਗੱਲ ਵਾ ਨਾ, ਮੈਂ ਤੇ ਤੇਰੇ ਹੁੰਦਿਆਂ ਸਵੇਰ ਦਾ 9 ਵਜੇ ਜਦੋਂ ਇੱਥੋਂ ਘਰੋਂ ਦਫਾ ਹੁੰਦਾ ਤੇ ਸ਼ਾਮਾਂ ਨੂੰ ਘਰ ਆਉਣਾ ਵਾ, ਤੇ ਘਰ ਹੁਣ ਆਣ ਕੇ ਤੇ ਆਹ ਸਤਾ ਮੇਰੇ ਪੱਲੇ ਪੈ ਗਿਆ ਈ ਓ।
ਸ਼ਾਮਾਂ ਨੂੰ ਕਿਤੇ ਆਉਣਾ ਫਿਰਦਾ ਜਾ। ਇਹ ਵੀ ਨਾ
ਮੇਰੀ ਤੇ ਜ਼ਿੰਦਗੀ ਗੁਰਜਿੰਦਰ ਸਿੰਘ ਨਰਕ ਬਣ ਗਈ, ਮੈਨੂੰ ਤੇ ਇੱਥੋਂ ਥਾਂ ਨਹੀਂ ਲੱਭਣੀ, ਮੈਂ ਕੋਈ ਖਾ ਕੇ ਮਰ ਜਾਣਾ ਧੰਨਾ, ਇਹੋ ਜਿਹੇ ਹਾਲਾਤ ਹੋ ਗਏ।
ਉਹ ਨਾ ਨਾ, ਇਦਾਂ ਨਹੀਂ ਕਹੀ ਹੁੰਦਾ, ਹਰ ਗੱਲ ਦਾ ਹੱਲ ਹੈਗਾ ਕੋਈ ਨਾ ਕੋਈ। ਇਦਾਂ ਕਰ, ਇੱਕ ਹਸਪਤਾਲ ਹੈਗਾ ਵਾ।
ਕਿੱਥੇ?
ਹੈਂ, ਇਹ ਅੰਮ੍ਰਿਤਸਰ ਹੀ ਆ ਉੱਦਾਂ ਤੇ।
ਅੱਛਾ।
ਤੇ ਉੱਥੇ ਬੰਦਾ ਇੱਕ ਹੈਗਾ ਮੇਰੇ ਯਾਰ ਦਾ ਯਾਰ ਦੋਸਤ ਹੀ ਆ।
ਅੱਛਾ ਅੱਛਾ।
ਤੇ ਉੱਥੋਂ ਬੰਦੇ ਬੜੇ ਕੀਤੇ ਠੀਕ।
ਅੱਛਾ ਅੱਛਾ।
ਤੇ ਭਾਰਤ ਦਾ ਪਿੰਡ ਦਾ ਕਿਸ ਨੂੰ ਪਤਾ ਲੱਗੇ।
ਉਹ ਪਿੰਡ ਦੱਸ ਕੇ ਤੇ ਸਿਰ ਤੇ ਸੁਆਹ ਪਾਉਣੀ ਆ।
ਸਵਾਹ ਦੀ ਗੱਲ ਨਹੀਂ ਗੀ।
ਇਹੋ ਹੀ ਗੱਲ ਆਖਣੀ, ਮੈਂ ਕਹਿਣਾ ਬਾਹਰ ਘਲਾਤਾ ਵਾ, ਮੈਂ ਤੇ ਕਿਹਨੂੰ ਕਹਿਣਾ ਨਹੀਂਗਾ ਵੀ ਇੱਥੇ ਉਹਨੇ ਜਮ੍ਹਾਂ ਕਰਾਇਆ ਹਸਪੀਟਲ।
ਮੇਰੀ ਗੱਲ ਸੁਣ, ਸਵਾਹ ਦੀ ਗੱਲ ਨਹੀਂ ਗੀ। ਜੇ ਕਿਤੇ ਯਾਰ ਬੇਲੀ ਨੂੰ ਲੱਗ ਗਿਆ ਨਾ ਪਤਾ ਤੇ ਉੱਥੇ ਪਹੁੰਚਾਉਂਦੇ ਨਸ਼ਾ।
ਹੂੰ। ਆਹੋ ਗੱਲ ਆ ਵੀ ਹੈਗੀ।
ਇਹ ਲੁਕਾ ਰੱਖਣਾ ਵਾ।
ਹੂੰ ਹੂੰ।
ਆਹੋ, ਤੇ ਕੋਈ ਗੱਲ ਨਹੀਂ, ਘਬਰਾ ਨਾ ਤੂੰ।
ਮੈਨੂੰ ਨਾ ਹੋਰ ਗੱਲ ਕੋਈ ਨੀ ਗੀ, ਪਿਓ ਮੇਰੇ ਨੇ ਨਾ 18-20 ਕਿੱਲੇ ਪੈਲੀ ਦੇ ਬਣਾਏ ਸੀ। ਮੈਨੂੰ ਇਹ ਆ ਵੀ ਜਿਸ ਤਰ੍ਹਾਂ ਘਰ ਇਹ ਗੰਦ ਜੰਮ ਪਿਆ ਵਾ, ਬੰਦੇ ਦਾ ਘੜੀ ਦਾ ਪਤਾ ਕੋਈ ਨਹੀਂਗਾ, ਤੇ ਇਹਨੇ ਸਾਰਾ ਕੁਝ ਸਮੇਟ ਜਾਣਾ, ਇਹਨੇ ਸੰਨੀ ਵਾਲੀ ਵੇਚ ਦੇਣੀ ਆ।
ਚੱਲ ਉਹ ਤਾਂ ਗੱਲ ਛੱਡ, ਹੱਥ ਨਹੀਂ ਸਾਰਾ ਕੰਮ ਲਈ ਫਿਰਦਾ ਸੀ ਤੇ ਵਿਗੜਿਆ ਤਾਈਓ, ਨਾਲ ਕਿਤੇ ਲੱਗਾ ਹੁੰਦਾ ਨਾ ਕੰਮ ਕਰਦੇ ਤੇ ਦਿਮਾਗ ਦੂਜੇ ਪਾਸੇ ਨਾ ਜਾਂਦਾ।
ਯਾਰ ਮੇਰੀ ਗੱਲ ਸੁਣ ਲਾ, ਇਹਨੂੰ ਬੰਦਿਆਂ ਲਿਆਉਣ ਦਾ ਕੋਈ ਫਿਕਰ ਨਹੀਂ, ਪਰਚੀ ਆਈ ਆ, ਸੰਨੀ ਨੇ ਆਪੀ ਗੰਨੇ ਛਲਾਇਆ, ਆਪੀ ਲੱਦ ਕੇ ਤੇ ਮਿਲ ਚ ਲੈ ਆਂਦਾ।
ਉਹ ਸਿਆਣੇ ਐਵੇਂ ਤੇ ਨਹੀਂ ਕਹਿੰਦੇ, ਮੁੰਡਾ ਤੇ ਰੰਬਾ ਜਿਹੜਾ ਚੰਡਿਆ ਚੰਗਾ ਹੁੰਦਾ ਵਾ।
ਉਹੋ ਤੇ ਗੱਲ ਸੀ ਨਾ, ਸਾਰਾ ਕਸੂਰ ਹੀ ਉਹ ਜੀਵਨ ਦਾ। ਪਾਵੇ ਨਾਲ ਲਾ ਹੜਿਆ ਮੇਰਾ ਪੁੱਤ ਮੇਰਾ ਪੁੱਤ ਮੇਰਾ ਪੁੱਤ, ਤੇ ਸੰਨੀ ਨੂੰ ਬਣਾਇਆ ਕੰਮ ਆ, ਉਹ ਚੰਗਾ ਰਹਿ ਗਿਆ ਤੇ ਅਸੀਂ ਸਾਡਾ ਤੇ ਬੇੜਾ ਗਰਕ ਹੋ ਗਿਆ, ਤੈਨੂੰ ਮੈਂ ਕੀ ਦੱਸਾਂ ਯਾਰ।
ਚੱਲ ਮਾਂ ਪਿਓ ਤੇ ਇਹੋ ਸੋਚਦਾ ਵੀ ਸਾਡਾ ਬੱਚਾ ਕਿਸੇ ਔਖਾ ਨਾ ਰਵੇ, ਤੇ ਬੱਚੇ ਨੂੰ ਚਾਹੀਦਾ ਜੀਵਨ ਕਿਹੜਾ ਚਾਹੁੰਦੇ ਵੀ ਨਸ਼ਾ ਕਰੇ ਉਹ।
ਉਹ ਕਹਿੰਦੀ ਤੇ ਨਹੀਂ, ਪਰ ਪੈਸੇ ਤੇ ਕੋਈ ਖੜਦਾ ਰਿਹਾ ਵਾ।
ਆਹ ਇਹ ਤੇ ਗੱਲ ਹੈਗੀ ਆ।
ਠੀਕ ਨਹੀਂ?
ਆਹੋ।
ਨਾ ਤੇਰੇ ਕੋਲ ਮੰਗੇ ਨਾ ਮੇਰੇ ਕੋਲ ਮੰਗੇ ਹੈ।
ਆ ਜਾ ਕੇ ਤੇ ਘਰ ਇਹੋ ਰਹਿੰਦੀ ਸੀ ਤੇ ਜਾਂ ਸ਼ੰਨੀ ਸੀ, ਸ਼ੰਨੀ ਨੂੰ ਇਸ ਕੰਮ ਦਾ ਪਤਾ ਹੀ ਕੋਈ ਨਹੀਂ।
ਉਹ ਮਾਵਾਂ ਪੱਖ ਪੂਰਦੀਆਂ ਜ਼ਿਆਦਾ ਕੇ।
ਉਹੀ ਗੱਲ ਵਾ ਨਾ।
ਆਹੋ, ਹੌਲੀ ਦੇ ਤੇ ਇਹ ਪਤਾ ਨਹੀਂ ਹੁੰਦਾ ਵੀ ਖਰਚਦਾ ਕਿੱਥੇ ਬੱਚਾ, ਜਾਂ ਤਾਂ ਪੁੱਛੇ ਵੀ ਕਿੱਥੇ ਲਿਆ ਤੂੰ ਹਨਾ।
ਯਾਰ ਇਹੋ ਤੇ ਚੱਕਰ ਆ ਹੁਣ ਨਾ, ਤੂੰ ਮੇਰਾ ਵੀਰ ਨਾ ਛੇਤੀ ਉਹ ਬੰਦੇ ਨੂੰ ਕਹਿ ਕੇ ਨਾ ਤੇ ਯਾਰ ਇਹ ਕੰਮ ਕਰਾ ਦੇ ਤੇ ਮੈਨੂੰ ਦਿੱਤਾ ਜਾਂਦਾ, ਇਹਨੇ ਉਤਰਾ ਘਰ ਦਾ ਕੋਈ ਜੀ ਮਾਰ ਦੇਣਾ ਵਾ।
ਮੇਰੀ ਗੱਲ ਸੁਣ, ਇਹਦੇ ਸਾਹਮਣੇ ਮੁੰਡੇ ਦੇ ਸਾਹਮਣੇ ਨਾਲ ਨਹੀਂ, ਇਹਦੇ ਜਦੋਂ ਮੈਨੂੰ ਪਤਾ ਉਦੋਂ ਲੱਗਿਆ ਜਦੋਂ ਅਸੀਂ ਟੀਮ ਘਰ ਆਊਗੀ ਨਾ, ਚੁੱਕ ਕੇ ਲੈ ਗਈ ਇਹਨੂੰ, ਦੱਸਣਾ ਉਦੋਂ ਹੀ ਆ, ਗੱਡੀ ਨਾਲ ਜਾਣੀ ਆ ਤੇ ਪੈਸੇ ਥੋੜੇ ਬਹੁਤੇ ਲੱਗਣੇ ਉੱਥੇ, ਤਾਂ ਖਰਚਾ ਥੋੜਾ ਬਹੁਤਾ ਹੋਣਾ, ਉਹ ਪਰਵਾਹ ਨਾ ਕਰੀ ਚੰਗਾ।
ਜਦੋਂ ਕਿਤੇ ਤਲਖੀ ਹੁੰਦੀ ਇਹਨੂੰ ਤੇ। ਹੈਂ ਆਹੋ, ਗੱਡੀ ਨਾਲ ਹੀ ਲਿਆਉਂਦੇ ਆ। ਉਹ ਯਾਰ ਖਰਚੇ ਦੀ ਕੋਈ ਮਰਾਈ ਤੇ ਯਾਰ ਤੂੰ ਕੋਈ ਖਰਚੇ ਦੀ ਗੱਲ ਕਰ, ਖਰਚਾ ਤੇ ਲੱਖ 2 ਲੱਖ ਲੱਗ ਜਾਊ, ਕੋਈ ਗੱਲ ਨਹੀਂ ਗੀ, ਪਰ ਇੱਕ ਗੱਲ ਆ ਵੀ ਮੇਰਾ ਘਰ ਬਾਜੇ ਯਾਰ।
ਕੋਈ ਗੱਲ ਨਹੀਂ, ਮੈਂ ਕਰਦਾ ਫੋਨ ਉਹਨੂੰ, ਕੋਈ ਨਹੀਂ ਆਪੇ ਆ ਕੇ ਲੈਣਾ ਉਹ।
ਠੀਕ ਆ, ਉਹਨੂੰ ਕਰਕੇ ਨਾ ਪੱਕੀ, ਉਹਨੂੰ ਕਹੀਂ ਭਰਾਵਾ ਤੇ ਇਹਨੂੰ ਨਾ ਗੱਡੀ 'ਚ ਪਾ ਕੇ ਤੇ ਉਹਨੂੰ ਆਖੀ ਵੀ ਇੱਕ ਗੱਲ ਹੀ ਉਹ, ਇਹਨੂੰ ਬਾਹਰ ਨਾ ਨਿਕਲਣ ਦੇਣਾ।
ਆਹੋ, ਨਹੀਂ ਨਹੀਂ ਨਹੀਂ, ਇਹ
ਹੈਂ, ਜੇ ਤੇ ਕਿਤੇ ਮਨ ਮੇਰ ਪੈ ਗਈ ਇਹਦੇ ਤੇ ਬੰਦਾ ਬਣ ਜਾਊਗਾ। ਕਈ ਬੰਦੇ ਤੇ ਉੱਥੋਂ ਹੀ ਹਸਪੀਟਲਾਂ 'ਚ ਵੜ ਕੇ ਫੇਰ ਆਣ ਕੇ ਖਾਣ ਲੱਗ ਪੈਂਦੇ ਆ।
ਤੇ ਪਿੰਡ ਦਾ ਕਿਸੇ ਨੂੰ ਦੱਸੀ ਵੀ ਹਸਪਤਾਲ ਗਿਆ ਵਾ, ਇਹ ਦੱਸੀ ਵੀ ਉਹ ਚਲ ਗਿਆ ਕਦੇ ਆਪਣੇ ਕੰਮ ਤੇ ਗਿਆ ਕਦੇ।
ਉਹ ਨਾ ਨਾ, ਉਹ ਆਖਣਾ ਮਾਸੀ ਕੋ ਚਲ ਗਿਆ ਆਪਣੀ ਕੋ, ਹਨਾ।
ਆਹੋ, ਫੇਰ ਬਚਾ ਹੋਣਾ ਹੀ ਉਹ, ਨਹੀਂ ਤਾਂ ਇਹਨਾਂ ਪਿੱਛੇ ਪਹੁੰਚ ਜਾਣਾ ਫਿਰ ਇਹਨਾਂ।
ਆਹੋ ਹੂੰ ਹੂੰ
ਜਿਹੜੀ ਮੰਡਲੀ ਆ ਨਾ ਤੁਰੀ ਫਿਰਦੀ, ਇੱਕ ਨੀ ਗਾ, 10-12 ਜਣੇ ਹੀ ਉਹ।
ਮੇਰੀ ਗੱਲ ਸੁਣ ਲਾ, ਤੂੰ ਮੈਨੂੰ ਤੇ ਗੱਲ ਸਮਝਾ ਤੇ ਉਹਦੀ ਮਾਂ ਦੇ ਪੱਲੇ ਵੀ ਕੁਛ ਪਾ ਜਾ, ਜਾਂਦੇ ਉਹਦੇ ਨਾਲ ਗੱਲ ਕਰ ਜਾ।
ਯਾਰ ਉਹ ਨਾਲ ਮੈਂ ਕੀ ਗੱਲ ਕਰਾਂ
ਉਹ ਯਾਰ ਉਹਨੂੰ ਕਹਿ ਵੀ ਆਹ ਕਰਕੇ ਵੀ ਇਤਨਾ ਕਰਕੇ ਤੇ ਮੈਂ ਉੱਥੇ ਕਰਾਦਾ ਜਾਵਾਂ ਇਹਨੂੰ, ਇਹਨੇ ਮੁੜ ਕੇ ਮੇਰਾ ਸਿਰ ਖਾਣਾ, ਤੂੰ ਮੇਰਾ ਮੁੰਡਾ ਹੱਥੋਂ ਕੱਢਤਾ ਤੇ ਐਉਂ ਕਰਤਾ ਜਾਉਂ ਕਰਤਾ, ਤੈਨੂੰ ਪਤਾ ਮਾਵਾਂ ਦੀਆਂ ਜ਼ਬਾਨਾਂ ਬੜੀਆਂ ਹੁੰਦੀਆਂ ਵਾ।
ਨਾ ਯਾਰ, ਤੈਨੂੰ ਪਤਾ ਯਾਰ ਉਹ ਸੁਭਾਅ ਕਿਦਾਂ ਦਾ ਵਾ, ਫੇਰ ਮੈਨੂੰ ਅੱਗੇ ਪੈ ਜੂਗੀ।
ਉਹ ਯਾਰ ਸੁਭਾਅ ਦੀ ਤੂੰ ਛੱਡ ਪਰੇ, ਤੂੰ ਜਾਣਾ ਮੇਰਾ ਵੀਰ ਜਾ ਯਾਰ ਇੱਕ ਵਾਰੀ ਉਹਨੂੰ ਸਮਝਾ।
ਚੱਲ ਮੇਰੇ ਤੋਂ ਨਾਲ ਚੱਲ ਯਾਰ ਤਾਂ ਮੈਂ
ਹੈਂ, ਉਹ ਯਾਰ ਮੈਂ ਨਹੀਂ ਗਾ ਜਾਣਾ, ਤੂੰ ਮਾੜੀ ਜੀ ਨਾ ਆਪ ਹੀ ਗੱਲ ਕਰ ਰਿਹਾ, ਮੈਂ ਗਿਆ ਤੇ ਫਿਰ ਸਿਆਪਾ ਉਹੀ ਪੈ ਜਾਣਾ ਵੀ ਇਹ ਬੰਦੇ ਨਾਲ ਲੈ ਲਿਆ ਤੇ ਗੱਲਾਂ ਕਰਦਾ ਤੇ ਇਹਨੇ ਗੱਲ ਪਿੰਡ ਚ ਡਾਈ ਆ।
ਚੱਲ ਫਿਰ ਮੈਂ ਜਾਂਦਾ।
ਆਹੋ ਜਾ ਹੋਗਨ ਤੈਨੂੰ ਕਹਿ ਕੀ ਬੰਦਾ ਕਰੇ। ਹੈਂ, ਜੇ ਸਾਡਾ ਗਵਾਂਢ ਇੰਨਾ ਚੰਗਾ ਤੇ ਇਹ ਵੀ ਕਿਤੇ ਗੰਦਾ ਇੱਕ ਅੱਧਾ ਵਿੱਚ ਹੁੰਦਾ ਤੇ ਸਾਡਾ ਤੇ ਬੇੜਾ ਗਰਕ ਹੋ ਜਾਣਾ ਫੜ ਕੇ। ਹੈਂ, ਅਜੇ ਇੰਨਾ ਚੰਗਾ ਵੀ ਕਹਿਣ ਡਿਆ ਵੀ ਉੱਥੇ ਜਮ੍ਹਾਂ ਕਰਾ ਦਿੰਦੇ ਅੰਮ੍ਰਿਤਸਰ, ਵੇਖੋ ਹੈਂ ਰੱਬ ਦੇ ਜੀ ਇਹੋ ਜਿਹੇ ਵੀ ਹੈਗੇ ਆ, ਨਹੀਂ ਤੇ ਸ਼ਰੀਕ ਨੂੰ ਸ਼ਰੀਕ ਵੇਖ ਕੇ ਕਿੱਥੇ ਜਰਦਾ ਕੋਈ। ਹੈਂ, ਲੋਕੀ ਤੇ ਇੱਕ ਪੂੜੀ ਮੰਗੇ ਲੋਕੀ ਦੋ ਲਿਆ ਕੇ ਦਿੰਦੇ ਵੀ ਇਹਨਾਂ ਦੇ ਘਰ ਦਾ ਬੇੜਾ ਗਰਕ ਹੋਣਾ ਤੇ ਹੋਣ ਤੋਂ ਚੰਗੀ ਤਰ੍ਹਾਂ। ਚਲੋ ਸੱਚੇ ਪਾਤਸ਼ਾਹ ਸਭ ਕੁਛ ਠੀਕ ਕਰੀ ਮੇਰੇ ਮਾਲਕਾ, ਸਾਡੇ ਕੋਲ ਤੇ ਇਹੋ ਇਹੋ ਕੁ ਹੈਗਾ ਵਾ। ਹੈਂ, ਚਲੋ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ, ਕੁੜੀ ਆਈ ਨਹੀਂ ਅਜੇ ਤੱਕ। ਪਤਾ ਨਹੀਂ ਬੱਸ ਬੁੱਸ ਲੇਟ ਹੋ ਗਈ ਹੋਣੀ ਇਹਦੀ। ਹਾਏ ਲੈ ਜੀਵਨ ਭੈਣ ਆਈ ਆ।
ਪ੍ਰਭ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਹੀ ਆ, ਬਚ ਹੀ ਗਈ ਆ।
ਨਹੀਂ ਸ਼ੁਕਰ ਆ ਮਾਲਕ ਦਾ ਕਿਤੇ ਐ ਖੁੱਲ ਗਈਆਂ ਪੱਟੀਆਂ ਪੁੱਟੀਆਂ ਹੁਣ ਤੇ।
ਆਹ ਖੁੱਲ ਗਈਆਂ ਵਾਂ ਕਿ ਸ਼ੁਕਰ ਕੀਤਾ ਮਾਲਕ ਦਾ ਮੈਂ ਤੇ ਕਿਤੇ।
ਨਹੀਂ ਆ ਗਈ ਆ। ਆ ਨਹੀਂ ਵਧੀਆ ਵਾ, ਹੁਣ ਤੇ ਆ ਗਈ ਆਪਣੇ ਪੈਰਾਂ ਤੇ, ਹੁਣ ਤੇ ਚਿਹਰਾ ਹੀ ਦੱਸਣ ਡਿਆ ਵਾ।
ਨਹੀਂ ਨਹੀਂ, ਮੈਂ ਤੇ ਬੜੇ ਦਿਨ ਸੰਤਾਪ ਹੋ ਗਿਆ ਵਾ।
ਨਹੀਂ ਨਹੀਂ, ਬੜਾ ਔਖਾ ਟਾਈਮ ਸੀ ਉੱਥੋਂ ਠੰਡ।
ਹਾਂ, ਆ ਮੰਜੀ ਤੇ ਬਹਿਣਾ ਕਿਹੜਾ ਸੌਖਾ ਵਾ।
ਨਹੀਂ ਬੜਾ ਔਖਾ ਵਾ, ਕੰਮ ਕਰਨਾ ਸੌਖਾ ਤੇ ਮੰਜੀ ਤੇ ਬਹਿਣਾ ਬਹੁਤ ਔਖਾ ਵਾ।
ਆਹੋ, ਸਹੀ ਗੱਲ ਵਾ।
ਹੋਰ ਸੁਣਾ, ਦਵਾਈ ਦਵਾਈ ਖਾਂਦੇ ਕਿ ਜਾਂ ਛੁੱਟ ਗਈ ਆ?
ਹੋਰ ਸਭ ਵਧੀਆ। ਦਵਾਈ ਤੇ ਮਾੜੀ ਮੋਟੀ ਚੱਲਣੀ ਅਜੇ। ਆਂਦਾ ਸੀ ਵੀ ਅੰਦਰ ਅੱਲਾ ਵਾ ਜੇ ਥੋੜਾ ਜਿਹਾ, ਤੇ ਦਵਾਈ ਦਵੂਈ ਖਾਈ ਜਾਇਓ, ਤੇ ਉਦਾਂ ਇਹ ਵੀ ਉਦਾਂ ਠੀਕ ਆ ਹੁਣ ਮੈਂ।
ਅੱਛਾ ਚੱਲ। ਅੱਛਾ ਅੱਛਾ, ਚੱਲ ਇੱਕ ਟਾਈਮ ਖਾਈ ਜਾਓ ਦਵਾਈ, ਬਹੁਤੀ ਕਿਹੜੀ ਚੰਗੀ ਆ।
ਹਾਂ। ਆਹੋ, ਤੇ ਕਿੱਥੇ ਭਾਜੀ?
ਹਾਂ ਅੰਦਰ ਹੀ ਸੜ ਦੇਣੇ। ਉਹ ਇੱਥੇ ਹੀ ਆ, ਬਾਹਰ ਨੂੰ ਗਏ ਆ।
ਮੈਂ ਨਾ ਭੈਣ ਅੱਜ ਤੁਹਾਡੇ ਕੋਈ ਗੱਲ ਕਰਨ ਆਈ ਆ।
ਇਹ ਕਿਹੜੀ ਪੁੱਛਣ ਵਾਲੀ ਗੱਲ ਆ, ਦੱਸੋ ਕੀ ਆ?
ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਨਾ ਦਲਜੀਤ ਬਾਰੇ, ਤੇ ਮੈਂ ਤੁਹਾਡੀ ਗੱਲ ਨਹੀਂ ਗੌਲੀ, ਤੇ ਪਰ ਹੁਣ ਆ ਮੈਂ ਝੋਲੀ ਅੱਡ ਕੇ ਤੁਹਾਡੇ ਕੋਲ ਦਲਜੀਤ ਦਾ ਰਿਸ਼ਤਾ ਮੰਗਣੀ ਆ।
ਆਹੋ। ਹਾਂ। ਲੈ ਦੱਸ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ ਹੈਂ? ਆਹ ਤੇ ਬੜੀ ਖੁਸ਼ੀ ਵਾਲੀ ਗੱਲ ਆ। ਮੈਂ ਤੇ ਗੁਰਜਿੰਦਰ ਨੂੰ ਆਵਾਜ਼ ਮਾਰ ਕੇ ਲਿਆਉਣੀ ਆ ਹੈਂ, ਤੇ ਫਿਰ ਬਹਿ ਕੇ ਗੱਲ ਕਰਦੇ ਆ।
ਆਹੋ ਮਾਰੋ ਆਵਾਜ਼। ਠੀਕ ਆ।
ਮੈਂ ਹੁਣੇ ਆਈ ਬਸ।
ਵੇਖਾਂ ਕਿੰਨੀ ਖੁਸ਼ ਹੋਈ ਆ, ਕਿੰਨੀ ਚੰਗੀ ਆ ਨਾ ਇਹ, ਕਿੰਨਾ ਕੁਛ ਮੈਂ ਕਰਦੀ ਰਹੀ ਆ, ਪਰ ਫਿਰ ਵੀ ਵੇਖ ਲਾ ਇੱਕ ਵਾਰੀ ਨਹੀਂ ਕਿਤੇ ਮੱਥੇ ਤੇ ਤਰੇਲੀ ਆਈ ਇਹਦੇ। ਔਖੇ ਟਾਈਮ 'ਚ ਪਤਾ ਲੱਗਦਾ ਨਾ ਬੰਦੇ ਨੂੰ।
ਆਇਓ ਆਇਓ। ਆਵੇ ਆ ਗਏ ਨਾ ਤੇ ਖੁਸ਼ ਹੋ ਜਾਣਾ ਸੁਣ ਕੇ। ਤੁਰੇ ਹੀ ਆਉਣ ਡੇ ਸੀ ਘਰ ਵੱਲ ਨੂੰ।
ਅੱਛਾ ਅੱਛਾ। ਅੱਛਾ ਅੱਛਾ।
ਆਹ ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਠੀਕ ਹੈ, ਵਧੀਆ।
ਅੱਛਾ ਅੱਛਾ।
ਆ ਵੇਖ ਜੀਵਨ ਭੈਣ ਕਿੱਡੀ ਵਧੀਆ ਗੱਲ ਕਰਨ ਡਈ ਆ, ਖੁਸ਼ਖਬਰੀ ਲੈ ਕੇ ਆਈ ਆ, ਵਧਾਈ ਬਣੀ ਆ।
ਹਾਂ, ਕੀ ਹੋ ਗਿਆ?
ਰਿਸ਼ਤਾ ਮੰਗਣ ਡਈ ਦਲਜੀਤ ਦਾ।
ਦਲਜੀਤ ਦਾ?
ਆਹੋ।
ਮੈਂ ਤਾਂ ਹੱਥ ਜੋੜਦੀ ਆ ਤੁਹਾਡੇ ਗਾੜੀ ਵੀ ਮੈਨੂੰ ਕੁੜੀ ਦਾ ਰਿਸ਼ਤਾ ਦੇ ਦਿਓ।
ਲੈ ਦੱਸ ਜੀਵਨ ਭੈਣ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈ? ਹੱਥ ਜੋੜਨ ਵਾਲੀ ਕਿਹੜੀ ਗੱਲ ਵਾ? ਏਦਾਂ ਝੋਲੀ ਅੱਡ ਕੇ ਤੇ ਮੈਂ ਗਈ ਸੀ ਤੇਰੇ ਵੱਲ ਹੈਂ। ਚੱਲ ਤੁਸੀਂ ਸੋਚ ਸਮਝ ਕੇ ਵਿਚਾਰ ਕੇ ਸਭ ਕੁਛ, ਤੁਸੀਂ ਐਡਾ ਵਧੀਆ ਮੁੰਡਾ ਤੁਸੀਂ ਲੱਗੇ ਸਾਡੀ ਕੁੜੀ ਨੂੰ ਦੇਣ ਹੈਂ। ਸਾਰੀ ਜ਼ਿੰਦਗੀ ਉਹਦੀ ਹੋਈ ਨੀ ਸੌਖੀ, ਏਦਾਂ ਦੇ ਮੁੰਡੇ ਲੱਭਣ ਡੇ ਕਿਤੇ?
ਤੇ ਕੁੜੀ ਵੀ ਨਹੀਂ ਨਾ ਇਦਾਂ ਦੀ ਲੱਭਦੀ।
ਨਹੀਂ ਗੱਲ ਤੇ ਤੁਹਾਡੀ ਸਹੀ ਆ।
ਹੁਣ ਸਨੀ ਮੇਰਾ ਵੱਡਾ ਪੁੱਤ ਵਾ, ਮੈਂ ਗਲਤ ਹੀ ਅੱਗੇ, ਮੈਂ ਨਹੀਂ ਚੰਗਾ ਸੋਚਦੀ, ਪਰ ਜਿਹੜਾ ਟਾਈਮ ਹੁੰਦਾ ਨਾ ਬੰਦੇ ਨੂੰ ਬੜਾ ਕੁਛ ਸਿਖਾਲ ਦਿੰਦਾ ਵਾ।
ਸਹੀ ਗੱਲ ਆ।
ਤੇ ਹੁਣ ਮੈਨੂੰ ਸਮਝ ਆ ਗਈ ਆ ਵੀ ਉਹ ਮੇਰਾ ਪੁੱਤ ਵਾ, ਇੰਨਾ ਚੰਗਾ ਵਾ ਵੀ ਗੱਲ ਨਹੀਂ ਕਰਨ ਵਾਲੀ। ਹੁਣ ਸਾਇਰਸ ਨਾਲ ਮੈਨੂੰ ਉਹ ਚੰਗਾ ਲੱਗਦਾ ਵਾ।
ਨਹੀਂ ਉਹ ਤੇ ਗੱਲ ਹੈ ਹੀ ਆ, ਵਿਚਾਰੇ ਨੇ ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ ਅਜੇ ਤੱਕ।
ਹਾਂ।
ਭਾਵੇਂ ਤੂੰ ਜਿੰਨਾ ਮਰਜ਼ੀ ਮਾੜਾ ਕਹਿੰਦੀ ਰਹੀ ਆ ਨਾ ਉਹਨੂੰ, ਪਰ ਉਹਨੇ ਨਹੀਂ ਕਦੀ ਅਜੇ ਤੱਕ ਤੈਨੂੰ ਮਾੜਾ ਕਿਹਾ ਕਿ ਮੇਰੀ ਤਾਈ ਮਾੜੀ ਆ।
ਨਹੀਂ ਨਹੀਂ, ਉਹਨੇ ਨਹੀਂ ਕਿਹਾ।
ਬਸ ਇਹੋ ਕਹਿੰਦਾ ਰਿਹਾ ਵਾ ਵੀ ਨਹੀਂ ਸਭ ਕੁਝ ਵਧੀਆ ਵਾ, ਸਭ ਕੁਝ ਠੀਕ ਵਾ। ਤੇ ਆਹ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਹੈਂ, ਦਲਜੀਤ ਆਪਣੇ ਘਰ ਹੀ ਆ ਜਾਣੀ ਆ, ਤੇ ਹੋਰ ਸਾਨੂੰ ਕੀ ਚਾਹੀਦਾ ਵਾ?
ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ ਦੋਵਾਂ ਜੀਆਂ ਨੂੰ?
ਲੈ ਦੱਸ।
ਤੁਸੀਂ ਦੱਸੋ ਭਾਜੀ।
ਨਹੀਂ ਨਹੀਂ, ਮੈਨੂੰ ਕਾਹਦਾ ਇਤਰਾਜ਼ ਹੋਣਾ, ਮੈਂ ਤਾਂ ਪ੍ਰਭ ਅੱਗੇ ਸੋਚਦਾ ਸੀ ਹੈਂ, ਤੇ ਪਰ ਤੈਨੂੰ ਪਤਾ ਹੀ ਹੈ ਨਾ, ਝੱਕਦਾ ਸੀ ਮੈਂ ਕਿਹੜੀ ਗੱਲੋਂ।
ਲੈ ਹਾਂ। ਆ ਨਹੀਂ ਇਹ ਤਾਂ ਹਾਂ ਅੱਗੇ ਦਾ ਮੈਨੂੰ ਬੜੀ ਵਾਰੀ ਕਿਹਾ ਸੀਗਾ ਤੇ ਮੈਂ ਤਾਂ ਹੀ ਤੁਹਾਡੇ ਵੱਲ ਚਲ ਗਈ ਸੀਗੀ। ਤੇ ਚਲੋ ਫਿਰ ਤੁਸੀਂ ਕਿਹਾ ਵੀ ਸੋਚਣ ਦਾ ਮੌਕਾ ਚਾਹੀਦਾ ਸਾਨੂੰ ਹਨਾ, ਤੇ ਫਿਰ ਆਪਾਂ ਚੁੱਪ ਕਰ ਗਏ ਦੋਵੇਂ ਜੀ, ਕੀ ਪਤਾ ਕੋਈ ਦਿਲ ਇਹਨਾਂ ਦੀ ਗੱਲ ਨਾ ਚੱਲਦੀ ਹੋਏ ਹਨਾ, ਵੀ ਕੋਈ ਹੋਰ ਕੁੜੀ ਨਾ ਹੋਵੇ।
ਅੱਛਾ ਅੱਛਾ। ਹੂੰ। ਐਵੇਂ ਮੇਰਾ ਦਿਮਾਗ ਖਰਾਬ ਸੀ ਕਿ ਮੈਂ ਕਦੀ ਚੰਗਾ
ਹਾਂ।
ਅੱਛਾ, ਤੂੰ ਕਿਹਾ ਸੀ?
ਸੋਚਿਆ ਹੀ ਨਹੀਂ ਸੀ ਸੰਨੀ ਵੱਲੋਂ।
ਆਹੋ ਕੇ ਮੈਂ ਇਹਨਾਂ ਨੂੰ ਇੱਕ ਵਾਰੀ ਪੁੱਛ ਕੇ ਆਈ ਸੀਗੀ, ਤੇ ਫਿਰ ਇਹਨਾਂ ਨੇ ਕਿਹਾ ਵੀ ਸਾਨੂੰ ਮੌਕਾ ਦਿਓ ਵੀ ਸੋਚਣ ਦਾ, ਵੀ ਮੈਂ ਅਜੇ ਨਹੀਂ ਵਿਆਹ ਕਰਨਾ।
ਅੱਛਾ,
ਵੀ ਉਦੋਂ ਚਲੋ ਹਿਸਾਬ ਕਿਤਾਬ ਹੋਰ ਸੀਗਾ, ਚਲੋ ਹੁਣ ਇਹਨਾਂ ਨੂੰ ਦਲਜੀਤ ਗਈ ਆਈ ਆ, ਧੀ ਪੁੱਤ ਦਾ ਮਿਲਿਆ ਵਰਤਿਆ ਪਤਾ ਲੱਗਦਾ ਵਾ, ਹੁਣ ਇਹਨਾਂ ਦਾ ਮਨ ਨੂੰ ਵੀ ਚੰਗੀ ਲੱਗੀ ਆ, ਤੇ ਚਲੋ ਹੋਰ ਕੀ ਚਾਹੀਦਾ ਵਾ ਹੈਂ। ਮੁੰਡਾ ਵੀ ਇੰਨਾ ਚੰਗਾ ਤੇ ਚਲੋ ਕੁੜੀ ਵੀ ਚੰਗੀ, ਉਹਨਾਂ ਨੇ ਵੇਖ ਹੀ ਲਈ ਆ। ਬਾਕੀ
ਭਰਾ ਆਪਣੇ ਨਾਲ ਕੀਤੀ ਗੱਲ ਤੂੰ?
ਭਰਾ ਨਾਲ ਕਾਹਦੀ ਗੱਲ ਕਰਨੀ ਆ ਮੈਂ ਦੱਸ?
ਲੈ ਧੀ ਆ ਉਹਨਾਂ ਦੀ,
ਆ ਨਾ ਉਹਨਾਂ ਨੇ ਹੁਣ ਮੈਨੂੰ ਦਿੱਤੀ ਆ, ਉਹਨਾਂ ਆਪੇ ਕਿਹਾ ਆਪਣੇ ਮੂੰਹ ਹੀ ਜੋ ਕਰਨਾ ਤਾਂ ਤੂੰ ਹੀ ਕਰਨਾ ਵਾ, ਪਹਿਲ ਤੈਨੂੰ ਆ।
ਮੇਰੀ ਗੱਲ ਸੁਣ ਪ੍ਰਭ, ਇੱਕ ਗੱਲ ਮੈਂ ਹੋਰ ਕਰਨੀ ਆ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਰੱਬ ਦਾ ਦਿੱਤਾ ਸਭ ਕੁਛ ਹੈਗਾ ਸਾਡੇ ਘਰ, ਤੁਹਾਨੂੰ ਪਤਾ ਹੀ ਆ ਨਾ, ਖੁੱਲੀ ਪੈਲੀ ਆ, ਘਰ 'ਚ ਇੱਕ ਇੱਕ ਚੀਜ਼ ਹੈਗੀ ਆ, ਕੋਈ ਚੀਜ਼ ਦੀ ਲੋੜ ਨਹੀਂ, ਸਾਨੂੰ ਸਿਰਫ ਧੀ ਧੀ ਚਾਹੀਦੀ ਆ, ਅਸੀਂ ਕੁਛ ਨਹੀਂ ਲੈਣਾ।
ਹਾਂਜੀ। ਲੈ ਨਹੀਂ ਨਹੀਂ ਮੈਨੂੰ ਪਤਾ ਵਾ।
ਤੇ ਸਾਨੂੰ ਨਾ ਚੁੰਨੀ ਚੜਾ ਕਰ ਦਿਓ ਬਸ, ਵਿਆਹ ਵੀ ਨਹੀਂ ਆਪਾਂ ਕਰਨ ਦੇਣਾ ਖਰਚਾ ਕੋਈ।
ਲੈ ਦੱਸ, ਆ ਲਓ ਹੈਂ, ਤੁਸੀਂ ਤੇ ਆਉਂਦੇ ਕਹਿਣ ਵੀ ਬਸ ਕੱਲ ਹੀ ਕੁੜੀ ਤੋਰ ਦੋ ਹੈਂ, ਸਾਡਾ ਕਿੱਦਾਂ ਟਾਈਮ ਲੰਘਣਾ ਵਾ।
ਅਸੀਂ ਬਹੁਤੇ ਦਿਨ ਨੀ ਗੇ ਪਾਉਣੇ, ਅਸੀਂ ਹੁਣ ਛੇਤੀ ਲੈ ਆਉਣਾ ਦਲਜੀਤ ਨੂੰ ਆਪਣੇ ਘਰ, ਸਾਡਾ ਨੀ ਗਾ ਹੁਣ
ਹਾਂ।
ਟਾਈਮ ਤੇਰਾ ਕਿੱਦਾਂ ਲੱਗਣਾ ਵਾ?
ਜੀਅ ਲੱਗਦਾ।
ਲੈ
ਆਹ ਤੇ ਘਰ ਤੇ ਨਾਲ ਹੀ ਆ ਆਪਣੇ।
ਤੇ ਜਦੋਂ ਜੀਅ ਕਰੂ ਤੁਸੀਂ ਆ ਗਏ, ਜਦੋਂ ਜੀਅ ਕਰੂ ਦਲਜੀਤ ਤੁਹਾਡੇ ਕੋਲ ਚਲ ਗਈ।
ਨਹੀਂ ਗੱਲ ਤੇ ਸਹੀ ਆ, ਪਰ ਫਿਰ ਵੀ ਉਹ ਗੱਲ ਥੋੜੀ ਰਹਿੰਦੀ ਆ ਫਿਰ।
ਆਹੋ। ਮੇਰੀ ਗੱਲ ਸੁਣ, ਵਿਆਹ ਤਾਂ ਤੁਸੀਂ ਦਲਜੀਤ ਦਾ ਕਰਨਾ ਸੀ ਤੇ ਜੇ ਕਿਤੇ ਦੂਰ ਚੱਲ ਜਾਂਦੀ ਤੇ ਫੇਰ?
ਉਹ ਤੇ ਗੱਲ ਤੁਹਾਡੀ ਠੀਕ ਵਾ।
ਹੈਂ, ਹੁਣ ਤੇ ਲਾਗੇ ਆ, ਬੰਦਾ ਢਿੱਲਾ ਮੱਠਾ ਹੋਵੇ ਝੱਟ ਆਵਾਜ਼ ਮਾਰ ਲੈਂਦਾ ਵਾ।
ਹਾਂ।
ਮੇਰੀ ਗੱਲ ਸੁਣ ਪ੍ਰਭ, ਸਨੀ ਵਰਗਾ ਮੁੰਡਾ ਨਾ ਲੱਭਦਾ ਨਹੀਂਗਾ ਅੱਜ ਕੱਲ੍ਹ, ਤੈਨੂੰ ਪਤਾ ਕਿੰਨੇ ਬੱਲੇ ਆ।
ਹੂੰ। ਸਹੀ ਗੱਲ ਆ।
ਹੈਂ, ਕੀ ਬਣਦਾ ਦੁਨੀਆ ਦੇ ਉੱਤੇ।
ਹਾਂ। ਹੂੰ। ਨਹੀਂ, ਇਸੇ ਕਰਕੇ ਤੇ ਮੈਂ ਗਈ ਸੀ ਆਪ ਇਹਨਾਂ ਕੋਲੋਂ ਤੇ ਰਿਸ਼ਤਾ ਲੈਣ ਵਾਸਤੇ। ਚਲੋ ਹੁਣ ਉਹਨਾਂ ਨੂੰ ਆਪੇ ਕੁੜੀ ਚੰਗੀ ਲੱਗੀ ਆ ਸਭ ਕੁਛ, ਚਲੋ ਟਾਈਮ ਤਾਂ ਲੱਗਦਾ ਬੰਦੇ ਦਾ ਪਤਾ ਲੱਗਦਾ ਹਨਾ। ਚਲੋ ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਕਿਹੜੀ ਗੱਲ ਵਾ।
ਤੂੰ ਮੇਰੀ ਗੱਲ ਸੁਣ, ਦਲਜੀਤ ਨੂੰ ਪੁੱਛਿਆ ਸੀ ਤੂੰ ਕਿ ਨਹੀਂ?
ਹਾਂਜੀ।
ਉਹਦੀ ਸਲਾਹ ਲੈਣੀ ਸੀ।
ਮੈਂ ਪੁੱਛੀ ਨਾ ਨਾ, ਮੈਂ ਕੀਤੀ ਸੀ ਗੱਲ ਉਹਦੇ ਨਾਲ ਤੇ ਉਹ ਆਂਦੀ ਸੀ ਭੂਆ ਜੀ ਜਿੱਦਾਂ ਤੁਸੀਂ ਕਰੋਗੇ ਮੈਨੂੰ ਮਨਜ਼ੂਰ ਵਾ।
ਹਾਂ,
ਤੇ ਮੈਂ ਤੇ ਕਿਹਾ ਸੀ ਵੀ ਤੁਹਾਡੇ ਨਾਲ ਫਿਰ ਮੈਨੂੰ ਮੈਂ ਝੱਕਦੀ ਰਹੀ ਤੇ ਤੁਹਾਡੇ ਨਾਲ ਇੱਕ ਵਾਰੀ ਮੈਂ ਕੀਤੀ, ਤੁਹਾਨੂੰ ਚੇਤਾ ਭੁੱਲ ਗਿਆ, ਦਿਮਾਗ ਚੋਂ ਨਿਕਲ ਗਿਆ ਵਾ ਵੀ ਇੱਦਾਂ ਜੇ ਸਨੀ ਨਾਲ ਰਿਸ਼ਤਾ ਹੋਏ ਦਲਜੀਤ ਦਾ, ਤੁਸੀਂ ਗੱਲ ਗੋਲੀ ਨਹੀਂ ਸੀ ਮੇਰੀ।
ਤੇ ਮੇਰੇ ਨਾਲ ਜੜੇ ਨਹੀਂ ਗੱਲ ਕਰਨ ਤੋਂ।
ਤੇ ਫਿਰ ਮੈਂ ਉਹਦੇ ਨਾਲ ਕੀਤੀ ਸੀਗੀ ਕਿ ਭਲਾ ਇਹਦੇ ਦਿਲ 'ਚ ਟੋਹ ਕੇ ਵੇਹਨੀ ਆ। ਉਹਨੇ ਫਿਰ ਜਿਹੜਾ ਮੈਨੂੰ ਕਿਹਾ ਸੀ, ਆਂਦੀ ਵੀ ਕੋਈ ਗੱਲ ਨਹੀਂ ਭੂਆ ਜੀ, ਜਿੱਥੇ ਤੁਸੀਂ ਕਰੋਗੇ ਠੀਕ ਵਾ।
ਮੁੰਡਾ ਬੜਾ ਮਿਹਨਤੀ ਆ।
ਹਾਂਜੀ।
ਹੈਂ,
ਹਾਂ।
ਬਸ ਇਹੋ ਹੀ ਆ ਵੀ ਮੈਂ ਵੀ ਆਪਣੀ ਧੀ ਬਣਾ ਕੇ ਰੱਖੂੰ ਤੁਹਾਡੀ ਦਲਜੀਤ ਨੂੰ, ਠੀਕ ਵਾ ਨਾ?
ਚੱਲ ਕੋਈ ਗੱਲ ਨਹੀਂ।
ਤੇ ਹੁਣ ਤੁਸੀਂ ਖੁਸ਼ ਜੇ ਨਾ ਦੋਵੇਂ ਜਾਣੇ?
ਨਹੀਂ ਜੀਵਨ ਭੈਣ, ਅਸੀਂ ਤੇ ਮੈਂ ਕਹਿੰਦੀ ਜਿੰਨੇ ਅਸੀਂ ਖੁਸ਼ ਵਾ ਨਾ, ਤੁਹਾਡੀ ਖੁਸ਼ੀ ਵਾਲੀ ਕੋਈ ਹੱਦ ਹੀ ਨਹੀਂ ਆ।
ਹੁਣ ਮੈਂ ਹਾਂ ਸਮਝਾਂ ਤੁਹਾਡੇ ਵੱਲੋਂ?
ਪੱਕੀ ਹਾਂ ਕਿ ਲੈ ਦੱਸ ਹੈਂ।
ਚੱਲ ਸ਼ੁਕਰ ਆ ਮਾਲਕ ਦਾ ਹੈ। ਤੇ ਮੈਨੂੰ ਤੇ ਵਿੱਚ ਵਿੱਚ ਡਰ ਲੱਗਣ ਡਿਆ ਵੀ ਕਿਤੇ ਤੁਸੀਂ ਨਾ ਹੀ ਨਾ ਕਰ ਦੋ।
ਹਾਂ, ਸ਼ੁਕਰ ਕਿਤੇ। ਲੈ ਦੱਸ, ਨਾ ਵਾਲੀ ਕਿਹੜੀ ਗੱਲ ਆ, ਮੁੰਡਾ ਨਿੰਦਣ ਵਾਲਾ ਵਾ ਕਿ ਜਾਂ ਤੇਰੇ ਸੁਭਾਅ ਤੋਂ ਸਾਨੂੰ ਕੋਈ ਓਹਲਾ ਵਾ। ਚੱਲ ਜਦੋਂ ਹੈਗੀ ਥੋੜੀ ਕੱਬੀ ਉਦੋਂ ਹੈਗੀ ਸੀਗੀ, ਤੇ ਹੁਣ ਤੇ ਤੇਰੇ ਨਾਲ ਦਾ ਬੰਦਾ ਹੀ ਕੋਈ ਨਹੀਂ ਲਾਗੇ ਛਾਗੇ ਹੈਂ।
ਚੱਲ ਕੋਈ ਨਹੀਂ, ਉਹੀ ਗੱਲ ਵਾ, ਠੋਕਰ ਲੱਗਿਆ ਬੰਦੇ ਨੂੰ ਅਕਲ ਆਉਂਦੀ ਹੈ।
ਨਾਲੇ ਸਭ ਕੁਛ ਪਤਾ ਵਾ, ਘਰ ਬਾਹਰ ਦਾ ਪਤਾ, ਜ਼ਮੀਨ ਜਾਇਦਾਦ ਦਾ ਪਤਾ ਵਾ, ਕੋਈ ਓਹਲਾ ਥੋੜੀ ਆ ਸਾਨੂੰ ਵੀ ਜਿਹੜਾ ਅਸੀਂ ਕਹਿਣਾ ਵੀ ਨਹੀਂ ਅਸੀਂ ਇਹ ਨਹੀਂ ਰਿਸ਼ਤਾ ਕਰਨਾ।
ਹੂੰ।
ਤੇ ਸਾਨੂੰ ਤੇ ਖੁਸ਼ੀ ਬਹੁਤ ਜ਼ਿਆਦਾ ਵਾ ਵੀ ਸਭ ਕੁਛ ਘਰੇ ਬੈਠਾ ਮਿਲ ਗਿਆ।
ਚੱਲ ਮੈਂ ਜਾਨੀ, ਮੈਂ ਕਰਾਂ ਜਾ ਕੇ ਤਿਆਰੀਆਂ, ਠੀਕ ਵਾ ਨਾ? ਤੇ ਤੁਸੀਂ ਕੋਈ ਤਿਆਰੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਬਸ ਗੁਰਦੁਆਰੇ ਆਓ ਤੇ ਚੁੰਨੀ ਚੜਾਵਾ ਕਰ ਦੋ, ਠੀਕ ਵਾ ਨਾ?
ਲੈ ਦੱਸ। ਲੈ ਗੁਰਜਿੰਦਰ।
ਚੰਗਾ ਹੁਣ ਮੈਂ ਜਾਨੀ ਆ, ਫਿਰ ਮੈਂ ਜਾ ਕੇ ਖੁਸ਼ਖਬਰੀ ਮਨਜਿੰਦਰ ਨੂੰ ਦੱਸਾਂ।
ਹਾਂ ਲੈ ਹੈ।
ਪ੍ਰਭ, ਆਹ ਤਾਂ ਬਹੁਤ ਵਧੀਆ ਹੋ ਗਿਆ ਜੀ।
ਹਾਂਜੀ। ਹਾਂ ਤੇ ਮੈਂ ਕਹਿੰਦੀ ਆ ਵੀ ਦੀਵਾ ਲਾ ਲੈ ਕੇ ਜਾਓ ਨਾ ਲੱਭਣ ਮੁੰਡਾ ਇਹੋ ਜਿਹਾ ਤਾਂ ਵੀ ਨਹੀਂ ਲੱਭਦਾ ਕਿਤੇ ਹੈ, ਸਾਨੂੰ ਤਾਂ ਘਰ ਬੈਠਿਆ ਮਿਲ ਗਿਆ ਸਭ ਕੁਛ ਹੀ।
ਹੈਂ, ਮੇਰੇ ਨਾ ਕਈ ਵਾਰੀ ਦਿਲ 'ਚ ਗੱਲ ਆਈ ਸੀ ਵੀ ਸਨੀ ਨੂੰ ਰਿਸ਼ਤਾ ਕਰਾਵਾਂ, ਕੋਈ ਚੰਗੀ ਕੁੜੀ ਹੋਵੇ।
ਹੂੰ।
ਹੈਂ, ਆਹ ਤਾਂ ਆਪਣੇ ਘਰ ਹੀ ਕੁੜੀ, ਇਹਦਾ ਖਿਆਲ ਨਹੀਂ ਆਪਾਂ ਨੂੰ।
ਹੂੰ। ਆਹੋ ਕੇ। ਨਾ ਮੇਰੇ ਦਿਮਾਗ ਤੇ ਉਦੋਂ ਦਾ ਸੀਗਾ ਜਦੋਂ ਦਾ ਮੈਂ ਸਨੀ ਨੂੰ ਵੇਂਹਦੀ ਸੀ ਨਾ, ਉਦੋਂ ਦੀ ਮੇਰੇ ਦਿਲ 'ਚ ਗੱਲ ਵੱਜਦੀ ਸੀ ਜਦੋਂ ਸਨੀ ਇੱਥੇ ਆਈ ਦਲਜੀਤ ਰਹਿਣ ਵਾਸਤੇ, ਵੀ ਜੇ ਕਿਤੇ ਰਿਸ਼ਤਾ ਜੁੜ ਜੇ ਨਾ ਤੇ ਇਹਦੇ ਨਾਲ ਦੀ ਰੀਸ ਨਹੀਂ ਕੋਈ ਹੋਰ।
ਹੂੰ। ਬਾਕੀ ਕੁੜੀ ਸਿਆਣੀ ਹੈ ਨਾ।
ਕੁੜੀ ਬਹੁਤ ਸਿਆਣੀ ਆ, ਨਾਲੇ ਉਹਦੇ ਘਰ ਆਉਂਦੀ ਜਾਂਦੀ ਰਹੀ ਆ ਨਾ, ਤੇ ਉਹਨੂੰ ਹੁਣ ਪਤਾ ਲੱਗ ਗਿਆ ਵੀ ਕਿੱਦਾਂ ਦੀ ਆ।
ਹਾਂ।
ਤੇ ਮੈਂ ਕਹਿੰਦੀ ਬਹੁਤਾ ਹੀ ਸੋਹਣਾ ਜੋੜ ਵੱਜਣਾ ਹੋਵੇ।
ਹੂੰ।
ਤੇ ਕਰੀਏ ਤਿਆਰੀਆਂ ਫਿਰ ਆਪਾਂ ਵੀ।
ਲੈ ਲਾਗੇ ਨਾ ਭੂਆ ਭਤੀਜੀ ਗੁਆਂਢਣਾ ਗੁਆਂਢਣਾ ਹੋ ਜੀ ਮੁੜ ਕੇ।
ਤੇ ਹੋਰ ਮੈਂ ਕਹਿੰਦੀ ਮੌਜਾਂ ਲੱਗ ਗਈਆਂ ਕਿ ਹੁਣ ਜਦੋਂ ਲੋੜ ਪਿਆ ਕਰੂਗੀ ਆਵਾਜ਼ ਮਾਰ ਲਿਆ ਕਰਨੀ ਝੱਟ ਹੀ, ਦਲਜੀਤ ਆ ਜਾ, ਆਹ ਕੰਮ ਰਹਿੰਦਾ ਕਰਨ ਵਾਲਾ ਤਾਂ ਆ ਜਾ ਕਰਾਇਆ ਮੇਰੇ ਨਾਲ।
ਉਹ ਮੇਰੀ ਗੱਲ ਸੁਣ, ਆਹ ਕੰਮ ਨਾ ਕਰੀ, ਉਹਨੇ ਵਿਆਹੀ ਜਾਣਾ, ਘਰ ਉਹਦਾ ਉਹ ਆ, ਉੱਥੇ ਨਾ ਛੇੜੀ ਕਿਤੇ ਇਹਨੂੰ।
ਹੂੰ। ਲੈ ਹਾਏ ਹਾਏ, ਤੇ ਮੈਂ ਫਿਰ ਕੀ ਹੋਇਆ, ਤੇ ਭੂਆ ਵੱਲ ਆ ਨਹੀਂ ਸਕਦੀ?
ਆਹੋ, ਮਿਲਣ ਆ ਸਕਦੀ ਆ, ਕੰਮ ਕਰਾ ਦੇ, ਕੰਮ ਕਰਾ ਦੇ, ਬੁੱਢ ਹੋ ਗਈ ਆ, ਕੰਮ ਕਰਾ ਦੇ ਤੈਨੂੰ, ਹਾਂ ਕੰਮ ਨਹੀਂ ਕਰਦੇ ਹੁੰਦੇ।
ਚੱਲ ਲੈ ਦੱਸ, ਛੱਡੋ ਇਹ ਗੱਲਾਂ, ਉਹ ਤੇ ਕਹਿੰਦੇ ਵੀ ਚੁੰਨੀ ਚੜਾਵਾ ਕਰ ਲੈਣਾ ਵਾ।
ਨਹੀਂ ਨਹੀਂ, ਜੋ ਮਰਜ਼ੀ ਕਹਿਣ, ਮੇਰੀ ਧੀ ਆ, ਸਾਨੂੰ ਜ਼ਿੰਮੇਵਾਰੀ ਦਿੱਤੀ ਆ।
ਹਾਂ। ਤੇ ਫਿਰ ਪੂਰਾ ਵਿਆਹ ਕਰਾਂਗੇ ਆਪਾਂ।
ਕੋਈ ਗੱਲ ਨਹੀਂ, ਕਰ ਦਾਂਗੇ ਪੂਰਾ ਵਿਆਹ, ਪਰ ਇੰਨਾ ਖਰਚਾ ਨਾ ਕਰਾਂਗੇ, ਹਿਸਾਬ ਹਿਸਾਬ ਦਾ ਕਰ ਦਾਂਗੇ ਆਪਾਂ, ਹਨਾ।
ਹਾਂ। ਹਾਂ। ਚਲੋ ਠੀਕ ਹੈ, ਤੇ ਲੈਣਾ ਦੇਣਾ ਤਾਂ ਉਹਨਾਂ ਕੁਛ ਹੈ ਨਹੀਂ ਆਂਦੇ।
ਆਹ ਬਸ ਠੀਕ ਆ,
ਤੇ ਚੱਲ ਇਹ ਹੁਣ ਕਰੀਏ ਤਿਆਰੀ ਆਪਾਂ ਵੀ ਸ਼ੁਰੂ ਹੈ, ਸੋਨਾ ਸਾਨਾ ਬੜਾ ਮਹਿੰਗਾ ਹੋ ਗਿਆ ਵਾ, ਤੇ ਫਿਰ ਦੇ ਆਈਏ ਸੋਨੇ।
ਕੋਈ ਗੱਲ ਨਹੀਂ, ਫਿਕਰ ਨਾ ਕਰ।
ਤੇ ਹੈ ਥੋੜੀ ਬਹੁਤੀ ਸਾਈ।
ਤੂੰ ਫਿਕਰ ਨਾ ਕਰ।
ਹਾਂ।
ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ।
ਹਾਂਜੀ।
ਇੱਕ ਵਾਰੀ ਨਾ ਤੇ ਮੰਮੀ ਡੈਡੀ ਨੂੰ ਫੋਨ ਕਰ ਦੇ।
ਕੋਈ ਨਹੀਂ, ਮੈਂ ਕਰ ਲੈਣੀ।
ਹਾਂ।
ਕਰ ਲੈਣੀ ਮੈਂ ਗੱਲ ਉਹਨਾਂ ਨਾਲ ਵੀ, ਕੱਢ ਦੇਣੀ ਕੰਨਾਂ ਚੋਂ। ਚਲੋ ਠੀਕ ਵਾ। ਚਲੋ ਵੇਖੋ ਫਿਰ ਤੁਸੀਂ ਆਪਣਾ ਕੰਮ ਧੰਦਾ, ਤੇ ਫਿਰ ਸਵੇਰੇ ਜਾ ਕੇ ਤੇ ਥੋੜਾ ਬਹੁਤਾ ਕੰਮ ਕੱਢ ਆਈਏ ਸੋਨੇ ਸਾਨੇ ਵਾਲਾ ਵੀ।
ਚੱਲ ਠੀਕ ਆ, ਬਾਕੀ ਤੂੰ ਗੱਲ ਨਾ ਜੀਵਨ ਨਾਲ ਕਰਦੀ ਤੇ ਮਨਜਿੰਦਰ ਨਾਲ ਕਰਦੀ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲਵਾਂਗੀ। ਆਹੋ, ਮਿਲਨੇ ਮਾਲਿਆਂ ਦਾ ਤੇ ਪੁੱਛਣਾ ਪੈਣਾ ਵਾ।
ਉਹ ਮੇਰੀ ਗੱਲ ਸੁਣ, ਜ਼ਿਆਦਾ ਲੰਮਾ ਕੰਮ ਨਹੀਂ ਪਾਉਣਾ।
ਹਾਂ।
ਠੀਕ ਆ ਨਾ? ਹਿਸਾਬ ਹਿਸਾਬ ਦਾ ਰੱਖਣਾ ਵਾ ਤੇ ਵਿਆਹ ਤਾਂ ਸੋਹਣਾ ਕਰਾਂਗੇ।
ਚਲੋ ਠੀਕ ਵਾ। ਕਿਤੇ ਮੈਨੂੰ ਤਾਂ ਇੰਨਾ ਚਾਅ ਚੜ੍ਹਨ ਡਿਆ ਨਾ, ਕਿਤੇ ਇੰਨੀ ਖੁਸ਼ੀ ਹੋਣ ਡਈ ਆ ਮੈਨੂੰ ਵੀ ਗੱਲ ਨਹੀਂ ਕਰਨ ਵਾਲੀ। ਚੱਲ ਮੈਂ ਵੀ ਵੇਖਾਂ ਕੰਮ ਧੰਦਾ ਕੋਈ ਨਾ ਕੋਈ, ਹੁਣ ਤੇ ਪੈਰ ਜ਼ਮੀਨ ਨਾਲ ਲੱਗਣ ਡੇ, ਝੱਟ ਹੀ ਦਿਨ ਲੰਘ ਜਾਣੇ ਆ, ਜਿਹੜੇ ਹਿਸਾਬ ਨਾਲ ਗਈ ਆ ਇਹ।